ਕੀ ਹਾਲ ਚਾਲ ਆ ਦੋਸਤੋ? ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਉਮੀਦ ਕਰਦਾ ਵੀ ਸਾਰੇ ਵਧੀਆ ਚੜ੍ਹਦੀ ਕਲਾ ਚ ਹੋਵੋਗੇ ਤੇ ਆਪਣੀ ਸਿਹਤ ਦਾ ਖਿਆਲ ਰੱਖ ਰਹੇ ਹੋਵੋਗੇ। ਤੇ ਜਿੱਦਾਂ ਕਿ ਦੋ ਹਜ਼ਾਰ ਚੌਵੀ ਦਾ ਪ੍ਰੋਸੈਸ ਚੱਲ ਰਿਹਾ ਹੈਗਾ ਵਧੀਆ ਸਮੂਥਲੀ ਡਿਸਟ੍ਰਿਕਟ ਪਲੱਸ ਆਰਮਡ ਕੇਡਰ ਦਾ, ਔਰ ਸਾਰਿਆਂ ਦੀ ਜਿਹੜੀਆਂ ਮਤਲਬ ਕਿ ਕਰੀਬ ਕਰੀਬ ਸਾਰਿਆਂ ਨੂੰ ਕਾਲਸ ਵਗੈਰਾ ਆ ਚੁੱਕੀਆਂ ਨੇ, ਡਾਕੂਮੈਂਟ ਵੈਰੀਫਿਕੇਸ਼ਨ ਆਲਮੋਸਟ ਸਭ ਦੀ ਹੋ ਗਈ ਆ, ਠੀਕ ਆ। ਉਸ ਤੋਂ ਬਾਅਦ ਜਿਹੜਾ ਆਪਣਾ ਪ੍ਰੋਸੈਸ ਹੁੰਦਾ ਫਿੰਗਰਪ੍ਰਿੰਟਸ ਦਾ, ਠੀਕ ਆ ਜੀ, ਉਹ ਵੀ ਆਲਮੋਸਟ ਚੱਲ ਰਿਹਾ ਹੈਗਾ, ਕਈਆਂ ਦਾ ਹੋ ਗਿਆ, ਕਈਆਂ ਦਾ ਰਹਿ ਗਿਆ। ਮੈਡੀਕਲ ਵੀ ਆਲਮੋਸਟ ਚੱਲ ਰਿਹਾ ਕੰਮ, ਮਤਲਬ ਆਲਰੇਡੀ ਜਿਹੜਾ ਕੰਮ ਜਿਹੜਾ ਡਨ ਹੀ ਆ। ਤੇ ਉਸ ਤੋਂ ਬਾਅਦ ਜਿਹੜਾ ਮਤਲਬ ਕਿ ਤੁਹਾਡਾ ਪ੍ਰੋਸੈਸ ਹੋਣਾ ਜਦੋਂ ਇਹ ਚੀਜ਼ਾਂ ਸਭ ਖਤਮ ਹੋ ਗਈਆਂ, ਠੀਕ ਆ, ਜਿਹਦੇ ਵਿੱਚ ਕਿ ਆਪਣਾ ਪੁਲਿਸ ਵੈਰੀਫਿਕੇਸ਼ਨ, ਸੀਆਈਡੀ ਵੈਰੀਫਿਕੇਸ਼ਨ, ਠੀਕ ਆ, ਤੇ ਉਸ ਤੋਂ ਬਾਅਦ ਜਿਹੜਾ ਤੁਹਾਡਾ ਫਾਈਨਲ ਪ੍ਰੋਸੈਸ ਆ, ਠੀਕ ਆ, ਉਹ ਹੈਗਾ ਜੀ ਜੁਆਇਨਿੰਗ ਦਾ। ਤੇ ਜੁਆਇਨਿੰਗ ਤੋਂ ਬਾਅਦ ਫਿਰ ਤੁਸੀਂ ਜਿਹੜੀ ਆ ਫਾਈਨਲੀ ਵਰਦੀ ਪਾਉਣੀ ਆ, ਠੀਕ ਆ। ਉਸ ਤੋਂ ਪਹਿਲਾਂ ਨਹੀਂ ਤੁਸੀਂ ਪਾਉਣੀ ਵਰਦੀ, ਕਿਤੇ ਵਰਦੀ ਪਾ ਕੇ ਘੁੰਮਣ ਲੱਗ ਜਾਓ। ਜੁਆਇਨਿੰਗ ਤੋਂ ਬਾਅਦ ਵਰਦੀ ਪਾਉਣੀ ਆ ਤੁਸੀਂ, ਠੀਕ ਆ ਜੀ। ਤੇ ਵਰਦੀ ਰਿਲੇਟਡ ਮੈਨੂੰ ਕਾਫੀ ਕੁਐਰੀਜ਼ ਆ ਰਹੀਆਂ ਨੇ ਕਿ ਵਰਦੀ ਸਵਾਉਣੀ ਆ, ਠੀਕ ਆ ਜੀ, ਅਸੀਂ, ਤੇ ਕੋਈ ਟੇਲਰ ਦੱਸੋ। ਜਿਹੜੇ ਮੇਰੇ ਏਰੀਏ ਦੇ ਨੇ ਉਹਨਾਂ ਨੂੰ ਤਾਂ ਚਲੋ ਮੈਂ ਸੁਜੈਸਟ ਕਰ ਰਿਹਾ, ਠੀਕ ਆ, ਵੀ ਮਤਲਬ ਫਲਾਨੀ ਜਗ੍ਹਾ ਤੋਂ ਸਵਾ ਲਓ। ਮੇਰਾ ਕਿਸੇ ਨਾਲ ਕੋਈ ਕਮਿਸ਼ਨ ਨਹੀਂ ਹੈਗਾ, ਠੀਕ ਆ। ਤੁਸੀਂ ਆਪਣੀ ਮਰਜ਼ੀ ਨਾਲ ਜਿੱਥੋਂ ਮਰਜ਼ੀ ਸਵਾ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਮੇਰਾ ਮਤਲਬ ਜਿੱਥੋਂ ਮੈਂ ਵਰਦੀ ਸਵਾਉਣਾ ਤਾਂ ਮੈਂ ਵਰਦੀ ਮਤਲਬ ਤੁਸੀਂ ਸ਼ਾਇਦ ਮੇਰੇ ਪਾਈ ਦੇਖੀ ਹਨਾ, ਮਤਲਬ ਤੇ ਪੂਰੀ ਘੈਂਟ ਵਰਦੀ ਹੁੰਦੀ ਇੱਦਾਂ ਕਹਿ ਦਈਏ ਹਨਾ। ਆਪਾਂ ਪੁਲਿਸ ਮਹਿਕਮੇ ਵਿੱਚ ਵਰਦੀ ਲਈ ਮਤਲਬ ਭਰਤੀ ਹੋਏ ਹਨਾ, ਕਰੇਜ਼ ਹੁੰਦਾ, ਜਨੂਨ ਹੁੰਦਾ ਵਰਦੀ ਪਾਉਣ ਦਾ। ਤੇ ਜੇਕਰ ਆਪਣੀ ਵਰਦੀ ਹੀ ਸੋਹਣੀ ਨਹੀਂ, ਫਿਟਿੰਗ ਵਾਲੀ ਨਹੀਂ ਵਧੀਆ ਹਨਾ, ਤਾਂ ਫਿਰ ਦੇਖਣ ਵਾਲੇ ਨੂੰ ਵੀ ਹਨਾ ਚੰਗਾ ਨਹੀਂ ਲੱਗਦਾ ਵੀ ਯਾਰ ਹਨਾ ਵੀ ਵਰਦੀ ਪਾਈ ਆ ਤੇ ਬਿਲਕੁਲ ਵੀ ਜਚ ਨਹੀਂ ਰਹੀ। ਤਾਂ ਤੁਸੀਂ ਘੈਂਟ ਟੌਪ ਲੈਵਲ ਦੀ ਜੇ ਮਤਲਬ ਵਰਦੀ ਸਵਾਉਣੀ ਆ, ਠੀਕ ਆ, ਤਾਂ ਫਿਰ ਤੁਸੀਂ ਜਿਹੜਾ ਮੈਂ ਮਤਲਬ ਮੇਰੇ ਲੋਕਲ ਏਰੀਏ ਦੇ ਨੇ ਉੱਥੋਂ ਸਵਾ ਲਿਓ, ਠੀਕ ਆ। ਤੇ ਮੈਂ ਕਈਆਂ ਨੂੰ ਤਾਂ ਦੱਸ ਵੀ ਦਿੱਤਾ ਹੈਗਾ। ਤਾਂ ਇੱਕ ਬੱਚੇ ਨੇ ਮੈਨੂੰ ਪੁੱਛਿਆ ਸੀ ਵੀ ਸਾਨੂੰ ਡਿਸਕਾਊਂਟ ਮਿਲੂਗਾ ਜੇ ਅਸੀਂ ਤੁਹਾਡਾ ਨਾਂ ਲਈਏ? ਮਤਲਬ ਡਿਸਕਾਊਂਟ ਦਾ ਤਾਂ ਮੈਨੂੰ ਪਤਾ ਨਹੀਂਗਾ, ਬਟ ਇੱਜ਼ਤ ਜ਼ਰੂਰ ਪੂਰੀ ਕਰਨਗੇ, ਕਿਉਂਕਿ ਮੈਂ ਮਤਲਬ ਤਿੰਨ ਸਾਲ ਹੋ ਗਏ ਮੈਨੂੰ ਭਰਤੀ ਹੋਏ ਨੂੰ ਹਨਾ। ਤੇ ਮੈਂ ਮੋਸਟਲੀ ਜਿਹੜੀਆਂ ਹੁਣ ਤੱਕ ਵਰਦੀਆਂ ਸਵਾਈਆਂ ਨੇ, ਠੀਕ ਆ, ਚਲੋ ਦੋ ਤਿੰਨ ਤਾਂ ਮੈਨੂੰ ਟ੍ਰੇਨਿੰਗ ਸੈਂਟਰ ਦੇ ਵਿੱਚੋਂ ਮਿਲੀਆਂ, ਤਾਂ ਕਰੀਬ ਕਰੀਬ ਹੁਣ ਤੱਕ ਮੈਂ ਪੰਜ ਛੇ ਵਰਦੀਆਂ ਸਵਾਈਆਂ ਨੇ ਉਹਨਾਂ ਤੋਂ, ਤੇ ਟੌਪ ਨੌਚ, ਐਂਡਲੈਸ ਜਿਹਨੂੰ ਕਹਿੰਦੇ ਕੋਈ ਸ਼ਬਦ ਨਹੀਂ ਹੈਗਾ, ਤੇ ਬਹੁਤ ਵਰਦੀ ਮਤਲਬ ਬਹੁਤ ਵਧੀਆ ਵਰਦੀ ਸਿਉਂਦੇ ਨੇ ਹਨਾ। ਤੇ ਤੁਸੀਂ ਉੱਥੋਂ ਮੁਕਤਸਰ ਵਾਲੇ ਹੋ ਗਏ, ਫਰੀਦਕੋਟ ਵਾਲੇ ਹੋ ਗਏ, ਮੋਗੇ ਵਾਲੇ ਜਾਂ ਬਠਿੰਡੇ ਵਾਲੇ, ਤੁਸੀਂ ਮੈਨੂੰ ਮਤਲਬ ਕਿ ਪਰਸਨਲੀ ਮੈਸੇਜ ਕਰ ਲਓ, ਠੀਕ ਹੈ। WhatsApp ਦੇ ਉੱਪਰ ਮੈਨੂੰ ਮੈਸੇਜ ਕਰ ਦਿਓ, ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਪਿਆ, Telegram ਦਾ ਜਿਹੜਾ ਲਿੰਕ ਆ ਉਹ ਵੀ ਡਿਸਕ੍ਰਿਪਸ਼ਨ ਦੇ ਵਿੱਚ ਪਿਆ, ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਲਓ, ਠੀਕ ਹੈ। ਮੈਂ ਤੁਹਾਨੂੰ ਸਾਰਾ ਐਡਰੈਸ ਆ ਜੋ ਵੀ ਹੈਗਾ ਤੁਹਾਨੂੰ ਦੱਸ ਦੂੰਗਾ।
ਤੇ ਜੇ ਗੱਲ ਤੁਸੀਂ ਡਿਸਕਾਊਂਟ ਦੀ ਕਰਦੇ ਹੋ ਤਾਂ ਮੈਂ ਵਰਦੀ ਸਵਾਉਣਾ, ਡਿਸਕਾਊਂਟ ਤਾਂ ਮੈਨੂੰ ਖੁਦ ਨੂੰ ਨਹੀਂ ਮਿਲਦਾ ਹੈਗਾ, ਬਟ ਮੈਨੂੰ ਇੰਨਾ ਹੁੰਦਾ ਵੀ ਮੈਂ ਕਿਤੋਂ ਹੋਰ ਨਹੀਂ ਵਰਦੀ ਸਵਾਉਣੀ, ਉੱਥੋਂ ਹੀ ਵਰਦੀ ਸਵਾਉਣੀ, ਕਿਉਂਕਿ ਮੇਰਾ ਉੱਥੇ ਜਿਵੇਂ ਕਹਿੰਦੇ ਹੁੰਦੇ ਨਾ ਕਿਸੇ ਚੀਜ਼ ਤੇ ਇੱਕ ਟਿਕਾਅ ਜਿਹਾ ਆ ਜਾਂਦਾ ਹਨਾ। ਤੇ ਮੈਨੂੰ ਮਤਲਬ ਵੀ ਉੱਥੇ ਵਰਦੀ ਸਵਾ ਕੇ ਉਹਨੂੰ ਪਹਿਨ ਕੇ ਪਾ ਕੇ ਤੇ ਜਿਹੜਾ ਫੀਲਿੰਗ ਆਉਂਦੀ ਹੈ ਨਾ, ਤਾਂ ਫਿਰ ਉਹ ਡਿਸਕਾਊਂਟ ਤਾਂ ਫਿਰ ਕਹਿੰਦਾ ਹੁੰਦਾ ਬੰਦਾ ਭੁੱਲ ਹੀ ਜਾਂਦਾ ਜਦੋਂ ਵਰਦੀ ਪੂਰੀ ਟੌਪ ਨੌਚ ਪਾਈ ਹੋਵੇ ਹਨਾ। ਅਸੈਸਰੀ ਵਗੈਰਾ ਵੀ ਸਾਰੀ ਉੱਥੋਂ ਹੀ ਮਿਲ ਜੂਗੀ ਤੁਹਾਨੂੰ। ਤੇ ਬਾਕੀ ਜਿਹੜੇ ਦੂਰ ਦੇ ਹੈਗੇ, ਜਿੱਦਾਂ ਕਿ ਕੋਈ ਮਤਲਬ ਹੁਸ਼ਿਆਰਪੁਰ, ਜਲੰਧਰ ਜਾਂ ਕੋਈ ਲੁਧਿਆਣੇ ਦਾ ਹੈਗਾ, ਉਹ ਤੁਸੀਂ ਆਪਣੇ ਅਕੋਰਡਿੰਗ, ਠੀਕ ਆ, ਦੇਖ ਲਿਓ ਵੀ ਆਪਣੇ ਸ਼ਹਿਰ ਦੇ ਵਿੱਚ ਜਿਹੜੀ ਤੁਹਾਨੂੰ ਮਤਲਬ ਕੋਈ ਨੇੜੇ ਵਧੀਆ ਸ਼ਾਪ ਮਿਲਦੀ ਆ, ਉੱਥੋਂ ਸਵਾ ਲਿਓ, ਕਿਉਂਕਿ ਜੇਕਰ ਤੁਸੀਂ ਮੇਰੇ ਵਾਲੀ ਸਾਈਡ ਜਾਓਗੇ, ਫਰੀਦਕੋਟ ਮੁਕਤਸਰ ਸਾਈਡ, ਉਹ ਤੁਹਾਨੂੰ ਜਿਹੜਾ ਦੂਰ ਪੈ ਜਾਊਗਾ ਹਨਾ। ਤੇ ਜੇਕਰ ਤੁਸੀਂ ਉੱਥੋਂ ਸਵਾਉਣੀ ਆ ਤਾਂ ਸਵਾ ਸਕਦੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਤਾਂ ਤੁਹਾਡੀ ਇੱਛਾ। ਤੇ ਆਪਾਂ ਅੱਜ ਗੱਲ ਕਰਨੀ ਆ, ਕਾਫੀ ਮਤਲਬ ਕਿ ਮੈਨੂੰ ਕੈਂਡੀਡੇਟ ਇਸ ਚੀਜ਼ ਬਾਰੇ ਪੁੱਛ ਰਹੇ ਨੇ ਕਿ ਹੁਣ ਮਤਲਬ ਕਿ ਸਿਆਲਾਂ ਵਾਲੀ ਵਰਦੀ ਸ਼ੁਰੂ ਹੋ ਜਾਣੀ ਆ, ਜਿਹਦੇ ਵਿੱਚ ਕਿ ਹਜੇ ਕਰੀਬ ਕਰੀਬ ਦੋ ਮਹੀਨੇ ਪਏ ਆ, ਸਤੰਬਰ ਅਕਤੂਬਰ ਸਾਰਾ ਮਤਲਬ ਕਿ ਲੰਘ ਜਾਂਦਾ, ਠੀਕ ਆ। ਨਵੰਬਰ ਦੇ ਵਿੱਚ ਜਾ ਕੇ ਜਿਹੜੇ ਆਰਡਰ ਹੁੰਦੇ ਆ ਉਹ ਸਰਦੀ ਵਾਲੀ ਵਰਦੀ ਹੁੰਦੇ। ਤੇ ਆਪਾਂ ਅੱਜ ਗੱਲ ਕਰਨੀ ਆ ਵੀ ਤੁਹਾਨੂੰ ਤੁਸੀਂ ਵਰਦੀ ਸਵਾਉਣੀ ਆ ਤੇ ਕਿਹੜੀ ਸਵਾਉਣੀ ਆ, ਠੀਕ ਆ। ਤਾਂ ਤੁਹਾਨੂੰ ਸਾਰੀ ਡਿਟੇਲ ਮੈਂ ਸਾਰੀ ਇਨਫੋਰਮੇਸ਼ਨ ਦੇਵਾਂਗਾ, ਤੇ ਬਣੇ ਰਹੋ ਵੀਡੀਓ ਦੇ ਵਿੱਚ, ਐਂਡ ਤੱਕ ਦੇਖਿਓ, ਤਾਂ ਕਿ ਤੁਹਾਡੇ ਜਿਹੜੇ ਸਾਰੇ ਡਾਊਟਸ ਆ ਇਸੇ ਵੀਡੀਓ ਵਿੱਚ ਕੰਪਲੀਟ ਹੋ ਜਾਣ, ਤਾਂ ਕਿ ਤੁਸੀਂ ਕਮੈਂਟ ਬਾਕਸ ਦੇ ਵਿੱਚ ਸਿਰਫ ਗੁੱਡ ਲਿਖੋ ਜਾਂ ਨਾਈਸ ਇਨਫੋਰਮੇਸ਼ਨ ਲਿਖੋ ਜਾਂ ਕੁਝ ਵੀ ਇਦਾਂ ਦੇ ਸ਼ਬਦ ਲਿਖੋ, ਮੈਨੂੰ ਵਧੀਆ ਲੱਗੇ। ਤੁਸੀਂ ਇਹ ਚੀਜ਼ ਨਾ ਦੁਬਾਰਾ ਮੈਨੂੰ ਪੁੱਛੋ ਕਿ ਸਮਝ ਨਹੀਂ ਲੱਗੀ ਵੀ ਅਸੀਂ ਕਿਹੜੀ ਵਰਦੀ ਸਵਾਈਏ, ਕਿਹੜੀ ਨਾ ਸਵਾਈਏ, ਮਤਲਬ ਜੋ ਵੀ ਆ ਹਨਾ। ਤੇ ਬਣੇ ਰਹੋ ਐਂਡ ਤੱਕ, ਠੀਕ ਆ। ਮਤਲਬ ਹੋ ਸਕਦਾ ਕੋਈ ਵੀਡੀਓ ਕੋਈ ਦੋ ਚਾਰ ਮਿੰਟ ਹੋਰ ਲੈਂਦੀ ਹੋ ਜੇ, ਠੀਕ ਆ, ਤੇ ਬਟ ਜਾਣਕਾਰੀ ਪ੍ਰੋਪਰ ਹੋਊਗੀ ਤੁਹਾਨੂੰ, ਮਤਲਬ ਕਿ ਕੋਈ ਕੁਐਸਚਨ ਕਰਨ ਦੀ ਜਿਵੇਂ ਕਿਸੇ ਨੌਬਤ ਨਹੀਂ ਆਉਂਦੀ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਬਿਨਾਂ ਕਿਸੇ ਦੇਰੀ ਦੇ। ਤੇ ਨਵੇਂ ਹੋ ਤਾਂ ਚੈਨਲ ਤੇ ਸਬਸਕ੍ਰਾਈਬ ਕਰ ਦਿਓ, ਠੀਕ ਆ, ਵੀਡੀਓ ਲਾਈਕ ਕਰ ਦਿਓ ਤੇ ਐਂਡ ਤੇ ਆਪਣੇ ਜਿਹੜੇ ਰਿਵਿਊ ਜ਼ਰੂਰ ਦੇ ਕੇ ਜਾਇਓ, ਠੀਕ ਆ। ਤੇ ਜਿੱਦਾਂ ਕਿ ਆਪਾਂ ਗੱਲ ਕਰਦੇ ਸੀਗੇ ਕਿ ਜਿਹੜੀ ਵਰਦੀ ਆ ਉਹ ਤੁਸੀਂ ਫਿਲਹਾਲ ਜਿਹੜੀ ਆ ਠੰਡੀ ਵਰਦੀ ਸਵਾਉਣੀ ਆ। ਠੰਡੀ ਵਰਦੀ ਦਾ ਮਤਲਬ ਆ ਜਿਹੜੀ ਕਿ ਜਿਹਦੀ ਸ਼ਰਟ ਤੇ ਪੈਂਟ ਦਾ ਕੱਪੜਾ ਬਿਲਕੁਲ ਸੇਮ ਹੁੰਦਾ ਨਾ, ਠੀਕ ਹੈ। ਜਿੱਦਾਂ ਹੁਣ ਤੁਸੀਂ ਪਾਈ ਦੇਖੀ ਹੋਊਗੀ ਮੁਲਾਜ਼ਮਾਂ ਦੇ ਜੋ ਕੰਟੀਨਿਊ ਚੱਲ ਰਹੀ ਆ, ਮੈਂ ਆਪਦੀ ਫੋਟੋ ਵੀ ਲਾ ਦਿੰਦਾ ਇੱਕ ਕਿ ਇਸ ਵਰਦੀ ਨੂੰ ਆਪਾਂ ਠੰਡੀ ਵਰਦੀ ਕਹਿੰਦੇ ਆ। ਠੰਡੀ ਵਰਦੀ ਮਤਲਬ ਕਿ ਗਰਮੀ ਚ ਪਾਉਣ ਵਾਲੀ ਵਰਦੀ, ਜਿਹਨੂੰ ਆਪਾਂ ਮਤਲਬ ਕਿ ਪਾ ਕੇ ਠੰਡਕ ਫੀਲ ਕਰੀਏ। ਜੇ ਆਪਾਂ ਮੋਟੇ ਪਾ ਲਏ ਤਾਂ ਉਹ ਤਾਂ ਗਰਮ ਹੋ ਗਈ, ਗਰਮ ਵਰਦੀ ਹੋ ਗਈ ਨਾ। ਆਪਾਂ ਗਰਮ ਵਰਦੀ ਨਹੀਂ ਸਵਾਉਣੀ ਫਿਲਹਾਲ, ਆਪਾਂ ਠੰਡੀ ਵਰਦੀ ਸਵਾਉਣੀ। ਉਹਨੂੰ ਠੰਡੀ ਵਰਦੀ ਮਤਲਬ ਮਹਿਕਮੇ ਦੀ ਭਾਸ਼ਾ 'ਚ ਉਹਨੂੰ ਠੰਡੀ ਵਰਦੀ ਕਹਿੰਦੇ, ਜਿਹਦਾ ਸ਼ਰਟ ਤੇ ਪੈਂਟ ਦਾ ਕੱਪੜਾ ਸੇਮ ਹੁੰਦਾ, ਉਹ ਆਪਣੀ ਠੰਡੀ ਵਰਦੀ ਆ ਜੀ, ਠੀਕ ਹੈ ਜੀ। ਉਹਦੇ ਤੁਸੀਂ ਦੋ ਸੈੱਟ ਮਤਲਬ ਕਿ ਦੋ ਵਰਦੀਆਂ ਸਵਾਉਣੀਆਂ ਤੁਸੀਂ। ਹੁਣ ਤੁਸੀਂ ਕਹੋਗੇ ਵੀ ਦੋ ਵਰਦੀਆਂ ਕਿਉਂ ਸਵਾਈਏ ਅਸੀਂ, ਵੀ ਮਤਲਬ ਇੱਕ ਨਾਲ ਹੀ ਸਾਰ ਲਾਂਗੇ। ਸਪੋਜ਼ ਕਰੋ ਵੀ ਤੁਹਾਡੀ ਜਿਹੜੀ ਡਿਊਟੀ ਆ, ਠੀਕ ਆ, ਤੁਸੀਂ ਜੁਆਇਨਿੰਗ ਤੋਂ ਬਾਅਦ ਤੁਹਾਨੂੰ ਨਾਲ ਦੀਆਂ ਡਿਊਟੀਆਂ ਤੇ ਲਾ ਦੇਣਾ, ਠੀਕ ਆ। ਤੁਸੀਂ ਇੱਕ ਵਰਦੀ ਨੂੰ ਹੱਦ ਦੋ ਦਿਨ ਪਾ ਸਕਦੇ ਹੋ। ਦਿਨ ਉਦਾਂ ਦੇ ਚੱਲ ਰਹੇ ਆ ਕਿ ਤੁਸੀਂ ਜੇਕਰ ਨਾਰਮਲ ਇੱਕ ਟੀ-ਸ਼ਰਟ ਵੀ ਧੋਣੇ ਆ ਨਾ, ਠੀਕ ਆ, ਰਾਤ ਨੂੰ ਰਾਤ ਨੂੰ ਮਤਲਬ ਕਿ ਉਹਨੂੰ ਧੋ ਕੇ ਨਹਾਉਣ ਲੱਗੇ, ਠੀਕ ਆ, ਉਹਨੂੰ ਸੁੱਕਣੇ ਪਾ ਦੇ ਆ, ਸੁਬਾਹ ਤੱਕ ਉਹ ਸਿੱਲੀ ਮਿਲੂਗੀ ਤੁਹਾਨੂੰ, ਠੀਕ ਆ, ਉਹ ਸੁੱਕਣੀ ਨਹੀਂ ਗੀ। ਮਤਲਬ ਮੇਰੇ ਮੇਰੇ ਡੇਲੀ ਦਾ ਰੂਟੀਨ ਆ ਨਾ ਇਹ ਕਿ ਮੈਂ ਜਦੋਂ ਸ਼ਾਮ ਨੂੰ ਨਹਾਉਣਾ, ਠੀਕ ਆ, ਮੈਂ ਆਪਦੇ ਜਿਹੜੇ ਕਲੋਥਸ ਆ, ਠੀਕ ਆ, ਉਹ ਧੋ ਕੇ ਮੈਂ ਟੰਗ ਦੇਣੇ, ਠੀਕ ਆ, ਪੱਖਾ ਵੀ ਚਲਾ ਦੇਣਾ, ਪਰ ਉਹ ਪੱਖਾ ਚੱਲਣ ਦੇ ਬਾਵਜੂਦ ਵੀ ਨਹੀਂ ਸੁੱਕਦੇ ਗੇ। ਤੇ ਔਰ ਜਿਹੜੀ ਤੁਹਾਡੀ ਵਰਦੀ ਆ ਤੇ ਉਹਦਾ ਥੋੜਾ ਕੱਪੜਾ ਹੋਰ ਮੋਟਾ ਹੁੰਦਾ ਹਨਾ, ਤਾਂ ਸੂਤੀ ਕੱਪੜੇ ਨਹੀਂ ਸੁੱਕਦੇ ਗੇ, ਮਲਮਲ ਦੇ ਜਿੱਦਾਂ ਕਹਿ ਦਈਏ ਆਪਾਂ ਹਨਾ, ਬਨੈਣ ਹੋ ਗਈ ਜਾਂ ਟੀ-ਸ਼ਰਟ ਹੋ ਗਈ ਜਾਂ, ਠੀਕ ਆ, ਤੁਸੀਂ ਸਮਝ ਸਕਦੇ ਹੋ। ਤੇ ਇੱਕ ਵਰਦੀ ਜੇ ਤੁਸੀਂ ਧੋ ਕੇ ਪਾਤੀ, ਸਵੇਰ ਤੁਸੀਂ ਅਰਲੀ ਮਾਰਨਿੰਗ ਡਿਊਟੀ ਨਿਕਲਣਾ ਕਿਤੇ, ਤਾਂ ਕੀ ਤੁਸੀਂ ਉਹ ਗਿੱਲੀ ਵਰਦੀ ਪਾ ਕੇ ਜਾਓਗੇ ਜਾਂ ਗਿੱਲੀ ਵਰਦੀ ਪ੍ਰੈਸ ਕਰੋਗੇ ਉਹ ਵਰਦੀ ਪਾ ਕੇ ਜਾਓਗੇ? ਨੋ, ਨਾਟ ਐਟ ਆਲ। ਤੁਸੀਂ ਦੋ ਮਤਲਬ ਦੋ ਵਰਦੀਆਂ ਸਵਾਉਣੀਆਂ ਵਧੀਆ, ਠੀਕ ਆ ਜੀ, ਦੋਨੋਂ ਠੰਡੀਆਂ ਵਰਦੀਆਂ ਸਵਾਉਣੀਆਂ, ਉਹ ਤੁਹਾਡੇ ਕੰਮ ਆਉਣਗੀਆਂ, ਬਿਲਕੁਲ ਇੱਕ ਸੌ ਦਸ ਪਰਸੈਂਟ ਕੰਮ ਆਉਣਗੀਆਂ। ਹੁਣ ਤੁਸੀਂ ਇਹ ਚੀਜ਼ ਪੁੱਛੋਗੇ, ਮੈਨੂੰ ਪਤਾ ਇਸ ਚੀਜ਼ ਦਾ ਵੀ ਸਰ ਇਹ ਜਿਹੜੀ ਵਰਦੀ ਹੈ ਸਾਨੂੰ ਮਹਿਕਮਾ ਨਹੀਂ ਸਵਾ ਕੇ ਦਿੰਦਾ, ਮਤਲਬ ਮਹਿਕਮਾ ਨਾ ਪੈਸੇ ਦਊਗਾ ਸਾਨੂੰ, ਤਾਂ ਇਹ ਵਰਦੀਆਂ ਤੁਸੀਂ ਆਪ ਹੀ ਸਵਾਉਣੀਆਂ ਨੇ। ਜਿੱਦਾਂ ਕਿ ਮੈਂ ਪਿਛਲੀ ਵੀਡੀਓ 'ਚ ਸਕਰੀਨਸ਼ਾਟ ਲਾਇਆ ਸੀ ਨਾ ਅਸੈਸਰੀਜ਼ ਦਾ ਜਿਹੜਾ ਹਨਾ, ਉਹ ਅਸੈਸਰੀਜ਼ ਮੈਂ ਸਾਰੀਆਂ ਖੁਦ ਲਈਆਂ। ਉਹ ਜਿਹੜਾ ਮੈਂ ਜਿਹੜੀ ਵਰਦੀ ਸਵਾਈ ਹੈ ਨਾ, ਤੇ ਉਹ ਮੈਂ ਉੱਥੋਂ ਹੀ ਸਵਾਈ ਆ ਤੇ ਮਤਲਬ ਟੌਪ ਨੌਚ, ਠੀਕ ਆ। ਹੁਣ ਮਤਲਬ ਤਿੰਨ ਸਾਲ ਹੋ ਗਏ ਆ, ਉਹ ਵਰਦੀ ਮੈਂ ਜੇ ਹਜੇ ਵੀ ਪਾਵਾਂ ਨਾ, ਤਾਂ ਮੈਨੂੰ ਕਈ ਮਤਲਬ ਮੇਰੇ ਨਾਲ ਦੇ ਪੁੱਛ ਲੈਂਦੇ ਵੀ ਵਰਦੀ ਕਿੰਨੇ ਕਿੰਨਾ ਟਾਈਮ ਹੋ ਗਿਆ ਸਵਾਈ ਨੂੰ, ਠੀਕ ਹੈ, ਵੀ ਕਿੰਨੇ ਮਹੀਨੇ ਹੋ ਗਏ ਸਵਾਈ, ਨਵੀਂ ਸਵਾਈ ਆ। ਤਾਂ ਵਰਦੀ ਦਾ ਕੱਪੜਾ ਤੁਹਾਡਾ ਬੈਸਟ ਹੋਣਾ ਚਾਹੀਦਾ, ਠੀਕ ਆ, ਤੇ ਉਹ ਵਰਦੀਆਂ ਤੁਸੀਂ ਖੁਦ ਨੇ ਆਪ ਨੇ ਸਵਾਉਣੀਆਂ ਨੇ। ਹੁਣ ਤੁਹਾਡਾ ਨੈਕਸਟ ਕੁਐਸਚਨ ਇਹ ਹੋਊਗਾ ਕਿ ਜਦੋਂ ਅਸੀਂ ਟ੍ਰੇਨਿੰਗ ਤੇ ਜਾਵਾਂਗੇ ਤਾਂ ਵਰਦੀਆਂ ਸਾਨੂੰ ਉੱਥੋਂ ਵੀ ਮਿਲਣਗੀਆਂ? ਬਿਲਕੁਲ ਮਿਲਣਗੀਆਂ, ਵਰਦੀਆਂ ਉੱਥੋਂ ਮਿਲਣਗੀਆਂ। ਇੱਕ ਵਰਦੀ ਮਿਲੂਗੀ ਤੁਹਾਨੂੰ ਠੰਡੀ ਵਰਦੀ ਜਾਂਦਿਆਂ ਸਾਰ, ਜਿਹਨੂੰ ਕਿ ਆਪਾਂ ਪਰੇਡ ਡਰੈਸ ਕਹਿੰਦੇ ਆ। ਔਰ ਜਿਹੜੀ ਪਰੇਡ ਡਰੈਸ ਹੁੰਦੀ ਹੈ ਨਾ ਆਪਣੀ, ਉਹ ਜਿਹੜੀ ਭਲਾ ਸਿਆਲ ਹੋਵੇ ਭਲਾ ਗਰਮੀ ਹੋਵੇ, ਪਰੇਡ ਡਰੈਸ ਆਪਣੀ ਠੰਡੀ ਵਰਦੀ ਹੀ ਹੋਊਗੀ, ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਇਹ ਹੈ ਕਿ ਤੁਹਾਨੂੰ ਗਰਮ ਵਰਦੀ ਮਿਲੂਗੀ ਉੱਥੇ, ਗਰਮ ਵਰਦੀ ਵੀ ਮਿਲੂਗੀ, ਬਟ ਜਿਹੜੀ ਆਪਣੀ ਪਰੇਡ ਹੁੰਦੀ ਹੈ ਨਾ, ਪਰੇਡ ਆਪਣੀ ਠੰਡੀ ਵਰਦੀ ਦੇ ਵਿੱਚ ਹੀ ਹੁੰਦੀ ਹੈ, ਠੀਕ ਹੈ ਜੀ। ਆਪਣੀ ਕੋਈ ਆਊਟਡੋਰ ਡਿਊਟੀ ਪੈਂਦੀ ਹੈ ਜਾਂ ਮਤਲਬ ਕਿ ਕਿਤੇ ਹੋਰ, ਮਤਲਬ ਜਦੋਂ ਆਪਾਂ ਬਾਹਰ ਜਾਂਦੇ ਹਾਂ, ਡਿਊਟੀਜ਼ ਤੇ ਜਾਂਦੇ ਹਾਂ ਅੰਡਰ ਟ੍ਰੇਨਿੰਗ, ਠੀਕ ਹੈ, ਜਾਂ ਅੰਡਰ ਪੁਲਿਸ ਲਾਈਨ, ਜਦੋਂ ਆਪਾਂ ਹਜੇ ਟ੍ਰੇਨਿੰਗ ਤੇ ਨਹੀਂ ਗਏ, ਤਾਂ ਆਪਾਂ ਉਦੋਂ ਮਤਲਬ ਕਿ ਉਹ ਵਰਦੀਆਂ ਪਾਉਂਦੇ ਹਾਂ, ਠੀਕ ਆ, ਉਦੋਂ ਆਪਾਂ ਗਰਮ ਵਰਦੀ ਪਾ ਸਕਦੇ ਹਾਂ ਸਿਆਲਾਂ, ਬਟ ਜਦੋਂ ਆਪਣੀ ਟ੍ਰੇਨਿੰਗ ਚੱਲਦੀ ਹੈ ਨਾ, ਟ੍ਰੇਨਿੰਗ ਦੇ ਵਿੱਚ ਜਿਹੜੀ ਵਰਦੀ ਪੈਂਦੀ ਉਹ ਆਪਣੀ ਠੰਡੀ ਵਰਦੀ ਪੈਂਦੀ, ਉੱਤੋਂ ਦੀ ਜਿਹੜੀ ਆਪਣੇ ਕੋਟੀ ਪੈ ਜਾਂਦੀ ਹੈ, ਠੀਕ ਹੈ ਜੀ। ਹੁਣ ਤੁਸੀਂ ਪੁੱਛੋਗੇ ਮੈਨੂੰ ਇਹ ਚੀਜ਼ ਵੀ ਮਤਲਬ ਕਿ ਹੋਰ ਅਸੀਂ ਸਮਾਨ ਲੈਣਾ ਜੋ ਜਿੱਦਾਂ ਕਹਿ ਦਈਏ ਆਪਣਾ ਬੂਟ ਸ਼ੂ, ਮਤਲਬ ਜੋ ਵੀ ਜੋ ਵੀ ਵਰਦੀ ਦਾ ਸਮਾਨ, ਜਿਵੇਂ ਮੈਂ ਫਾਈਨਲੀ ਤੁਹਾਨੂੰ ਇਹ ਗੱਲ ਕਹਿ ਦਿੰਦਾ ਵੀ ਜੋ ਵਰਦੀ ਦਾ ਸਮਾਨ ਤੁਸੀਂ ਲੈਣਾ ਆ ਉਹ ਤੁਸੀਂ ਆਪਣੇ ਪੈਸਿਆਂ ਦਾ ਲੈਣਾ, ਤੁਹਾਨੂੰ ਮਹਿਕਮੇ ਵੱਲੋਂ ਕੋਈ ਵੀ ਜਿਹੜਾ ਅਲਾਉਂਸ ਨਹੀਂ ਮਿਲੂਗਾ ਪਹਿਲੇ ਤਿੰਨ ਸਾਲ। ਹੁਣ ਮੇਰੇ ਤਿੰਨ ਸਾਲ ਹੋ ਗਏ ਆ, ਹਜੇ ਮੈਨੂੰ ਕੁਝ ਨਹੀਂ ਪਤਾ ਵੀ ਮੈਨੂੰ ਅਲਾਉਂਸ ਕਿੰਨਾ ਮਿਲਣਾ ਕਿੰਨਾ ਨਹੀਂ ਮਿਲਣਾ। ਤੇ ਸੈਲਰੀ ਬਾਰੇ ਵੀ ਮੈਂ ਜਿਹੜਾ ਜਾਣਕਾਰੀ ਦਊਂਗਾ ਤੁਹਾਨੂੰ ਜਦੋਂ ਮੇਰੀ ਫਸਟ ਸੈਲਰੀ ਆਊਗੀ ਆਫਟਰ ਪ੍ਰੋਬੇਸ਼ਨ, ਠੀਕ ਹੈ, ਪੂਰੀ ਫੁੱਲ ਸੈਲਰੀ, ਉਹਦੇ ਬਾਰੇ ਮੈਂ ਜਾਣਕਾਰੀ ਦਊਂਗਾ। ਪਰ ਫਿਲਹਾਲ ਆਪਾਂ ਜਿਹੜੀ ਵਰਦੀ ਬਾਰੇ ਗੱਲ ਕਰ ਰਹੇ ਸੀਗੇ ਕਿ ਦੋ ਵਰਦੀਆਂ ਤੁਸੀਂ ਪੂਰੀਆਂ ਟੌਪ ਨੌਚ ਸਵਾਉਣੀਆਂ, ਦੋ ਬੈਲਟਾਂ ਲੈ ਲਿਓ। ਕਈ ਵਾਰੀ ਇੱਕ ਬੈਲਟ ਹੁੰਦੀ ਹੈ ਆਪਣੇ ਕੋਲ ਹਨਾ, ਰੱਬ ਨਾ ਕਰੇ ਵੀ ਕਿਤੇ ਆਸੇ-ਪਾਸੇ ਆਪਾਂ ਰੱਖਤੀ ਭੁੱਲ ਗਏ, ਤਾਂ ਉਹ ਚੀਜ਼ ਵੀ ਨਹੀਂ ਕਰਨੀ ਗੀ। ਹਰੇਕ ਚੀਜ਼ ਤੁਹਾਡੇ ਕੋਲ ਦੋ ਦੋ ਹੋਣੀ ਚਾਹੀਦੀਆਂ। ਚਲੋ ਬੂਟ ਚਾਹੇ ਤੁਸੀਂ ਇੱਕ ਮਤਲਬ ਇੱਕ ਜੋੜਾ ਲੈ ਲਿਓ, ਠੀਕ ਆ ਜੀ। ਤੇ ਦੋ ਬੈਲਟਾਂ ਲੈ ਲਿਓ, ਠੀਕ ਆ, ਜਿੱਦਾਂ ਆਪਾਂ ਲੈਦਰ ਦੀ ਬੈਲਟ ਕਹਿੰਦੇ ਆ, ਠੀਕ ਆ, ਮੈਂ ਉਹ ਸ਼ੋਅ ਵੀ ਕਰ ਦਿੰਦਾ ਤੁਹਾਨੂੰ ਵੀ ਆਹ ਚੀਜ਼ਾਂ। ਤੇ ਜਿੱਦਾਂ ਆਪਣੀਆਂ ਮਤਲਬ ਹੋ ਗਈਆਂ ਪੀਪੀ ਜੋੜੇ ਹੋ ਗਏ ਹਨਾ, ਜਿਹੜੇ ਆਪਣੇ ਸ਼ੋਲਡਰ ਤੇ ਲੱਗਦੇ ਆ, ਠੀਕ ਹੈ, ਪੀਪੀ ਇੱਧਰ ਲੱਗਦਾ, ਪੀਪੀ ਇੱਧਰ ਲੱਗਦਾ, ਉਹ ਵੀ ਕਰੀਬ ਦੋ ਪੇਅਰ ਲੈ ਲਓ, ਮਤਲਬ ਕਿ ਦੋ ਦੋ ਚਾਰ, ਮਤਲਬ ਚਾਰ ਹੋਣ, ਠੀਕ ਆ ਉਹ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਕਹਿ ਦਿੰਦਾ ਵੀ ਹਜੇ ਤੁਹਾਡੀ ਜੁਆਇਨਿੰਗ ਕਰੀਬ ਕਰੀਬ ਦੋ ਕੁ ਮਹੀਨੇ ਲੱਗ ਜਾਣਗੇ ਤੁਹਾਡੀ ਜੁਆਇਨਿੰਗ ਨੂੰ, ਠੀਕ ਆ। ਹੁਣ ਤੁਸੀਂ ਕਹੋਗੇ ਵੀ ਦੋ ਮਹੀਨੇ ਜੇ ਜੁਆਇਨਿੰਗ ਤੇ ਲੱਗ ਗਏ, ਉਦੋਂ ਤੱਕ ਤਾਂ ਗਰਮ ਵਰਦੀ ਦਾ ਮਤਲਬ ਕਿ ਮੌਸਮ ਆ ਜਾਊਗਾ। ਮੈਨੂੰ ਇਹ ਚੀਜ਼ ਕੀਤਾ ਕਮੈਂਟ ਦੇ ਵਿੱਚ, ਮਤਲਬ ਮੈਨੂੰ ਬੱਚੇ ਨੇ ਪੁੱਛਿਆ, ਕਹਿੰਦਾ ਵੀ ਅਸੀਂ ਜਿਹੜੀ ਗਰਮ ਵਰਦੀ ਸਵਾ ਲਈਏ, ਜਿਹਨੂੰ ਆਪਾਂ ਮਹਿਕਮੇ ਦੀ ਭਾਸ਼ਾ 'ਚ ਅੰਗੋਲਾ ਡਰੈਸ ਕਹਿੰਦੇ ਆ, ਤੇ ਉਹ ਤੁਸੀਂ ਜਿਹੜੀ ਹੈਗੀ ਆ ਉਹ ਵੀ ਸਵਾ ਲੈਣੀ ਆ, ਠੀਕ ਆ, ਕਿਉਂਕਿ ਜਿਸ ਦਿਨ ਤੋਂ ਨੋਟੀਫਿਕੇਸ਼ਨ ਆ ਜਾਂਦਾ ਹੈਗਾ ਗਰਮ ਵਰਦੀ ਪਾਉਣ ਦੇ ਆਰਡਰ ਆ ਜਾਂਦੇ, ਡੀਜੀਪੀ ਸਾਹਿਬ ਵੱਲੋਂ ਆਰਡਰ ਆਉਂਦੇ ਨੇ ਵੀ ਇੰਨੀ ਤਰੀਕ ਤੋਂ ਜਿਹੜੀ ਆ ਉਹ ਗਰਮ ਵਰਦੀ ਪਊਗੀ, ਠੀਕ ਹੈ ਜੀ। ਤੇ ਠੰਡੀ ਵਰਦੀ ਆਪਣੀ ਜਿਹੜੀ ਆ ਉਹ ਸਾਂਭ ਦਿਓ। ਤੇ ਹੁਣ ਆਪਣਾ ਜਿਹੜੀ ਮਤਲਬ ਜਿਹਨੂੰ ਮਹਿੰਦੀ ਕਲਰ ਕਹਿੰਦੇ, ਮੈਂ ਉਹ ਵੀ ਸ਼ੋਅ ਕਰ ਦਿੰਦਾ ਵੀ ਆਹ ਮੇਰੀ ਅੰਗੋਲਾ ਡਰੈਸ ਦੇ ਵਿੱਚ ਜਿਹੜੀ ਆ, ਇਹ ਮੇਰੀ ਅੰਗੋਲਾ ਵਰਦੀ ਜਿਵੇਂ ਕਹਿ ਸਕਦੇ ਹਾਂ, ਠੀਕ ਹੈ, ਵੀ ਜਿਹੜੀ ਆਪਾਂ ਸਿਆਲਾਂ 'ਚ ਪਾਉਂਦੇ ਆ। ਦੋ ਤਾਂ ਤੁਹਾਡੇ ਕੋਲ ਠੰਡੀਆਂ ਵਰਦੀਆਂ, ਉਹ ਤਾਂ ਕੰਮ ਆਉਣੀਆਂ ਹੀ ਆਉਣੀਆਂ, ਕਿਉਂਕਿ ਜੇਕਰ ਤੁਸੀਂ ਟ੍ਰੇਨਿੰਗ ਤੇ ਵੀ ਚੱਲ ਜਾਂਦੇ ਹੋ ਤਾਂ ਉੱਥੇ ਵੀ ਤੁਹਾਨੂੰ ਦੋ ਵਰਦੀਆਂ ਚਾਹੀਦੀਆਂ ਕਿ ਜਿਹੜੀ ਇੱਕ ਸਪੋਜ਼ ਕਰੋ ਵੀ ਖਰਾਬ ਹੋ ਜਾਂਦੀ ਹੈ ਤਾਂ ਦੂਜੀ ਤੁਹਾਡੇ ਕੋਲੇ ਪਰੇਡ ਲਈ ਅਵੇਲੇਬਲ ਹੋਣੀ ਚਾਹੀਦੀ, ਕਿਉਂਕਿ ਉੱਥੇ ਤੁਹਾਨੂੰ ਇੱਕ ਡਰੈਸ ਹੀ ਮਿਲਣੀ ਆ, ਠੀਕ ਆ। ਉਸ ਤੋਂ ਬਾਅਦ ਜਿਹੜੀਆਂ ਸੈਰੇਮੋਨੀਅਲ ਡਰੈਸਾਂ ਹੋ ਗਈਆਂ, ਠੀਕ ਆ, ਉਹ ਬਾਅਦ ਦੀਆਂ ਗੱਲਾਂ ਨੇ। ਇੱਕ ਡਰੈਸ ਹੀ ਤੁਹਾਨੂੰ ਮਿਲਣੀ, ਇੱਕ ਤੁਹਾਡੇ ਕੋਲੇ ਆਪਦੀ ਹੋਊਗੀ, ਮਤਲਬ ਦੋ ਤੁਹਾਡੇ ਕੋਲ ਆਪਦੀਆਂ ਹੋਣਗੀਆਂ, ਇੱਕ ਉੱਥੋਂ ਮਿਲ ਜਾਣੀ ਆ, ਤੇ ਇੱਕ ਤੁਹਾਡੇ ਕੋਲੇ ਜਿਹੜੀ ਕਹਿ ਸਕਦੇ ਆ ਵੀ ਗਰਮ ਵਰਦੀ ਵੀ ਜਿਹੜੀ ਤੁਸੀਂ ਉਹ ਫੁੱਲ ਬਾਜੂ ਵਾਲੀ ਸਵਾਉਣੀ ਆ। ਤੇ ਹਾਂ, ਇੱਕ ਚੀਜ਼ ਹੋਰ ਨੋਟ ਕਰਿਓ, ਜਿਹੜੀ ਵਰਦੀ ਤੁਸੀਂ ਠੰਡੀ ਵਰਦੀ ਸਵਾਉਣੀ ਆ ਉਹ ਹਾਫ ਬਾਜੂ ਹੋਣੀ ਚਾਹੀਦੀ ਆ, ਫੁੱਲ ਬਾਜੂ ਨਾ ਸਵਾ ਲਿਓ, ਟ੍ਰੇਨਿੰਗ ਦੇ ਵਿੱਚ ਫੁੱਲ ਬਾਜੂ ਨਹੀਂ ਚੱਲਦੀ, ਠੀਕ ਆ। ਇੱਕ ਔਰ ਕੁੜੀਆਂ ਮੈਨੂੰ ਪੁੱਛ ਰਹੀਆਂ ਸੀ ਕਿ ਅਸੀਂ ਸਲਵਾਰ ਸੂਟ ਸਵਾ ਲਈਏ ਵਰਦੀ ਦਾ, ਨੋ, ਠੀਕ ਹੈ ਜੀ, ਸਲਵਾਰ ਸੂਟ ਟ੍ਰੇਨਿੰਗ ਦੇ ਵਿੱਚ ਨਹੀਂ ਚੱਲਣਾ, ਠੀਕ ਆ। ਫਿਰ ਨਾ ਕਿ ਉਹ ਵੀ ਦੱਸਿਆ ਨਹੀਂ ਵੀ ਅਸੀਂ ਤਾਂ ਵਰਦੀ ਮਤਲਬ ਸਵਾ ਲਈ ਆ, ਠੀਕ ਆ। ਤੈਨੂੰ ਕੁੜੀ ਮੇਰੇ ਨਾਲ ਥੋੜ੍ਹਾ ਜਿਹਾ ਗੱਲ ਕਰ ਰਹੀ ਸੀ ਕੋਈ ਕਿ ਮੈਂ ਤਾਂ ਜੀ ਮਤਲਬ ਕਿ ਸਲਵਾਰ ਸੂਟ ਸਵਾਉਣਾ, ਮੈਂ ਤਾਂ ਦੂਜੀਆਂ ਤੇ ਪੈਂਟ ਪਾਈ ਨਹੀਂ ਜਾਂ ਮੈਂ ਪੈਂਟ ਪਾਉਂਦੀ ਨਹੀਂ। ਤਾਂ ਹਾਂ ਫਿਰ ਤੁਸੀਂ ਠੀਕ ਹੈ ਜੀ, ਮੇਰੀ ਗੱਲ ਨਹੀਂ ਮੰਨਣੀ ਫਿਰ ਆਪਦੀ ਮਰਜ਼ੀ ਕਰ ਲਓ ਤੁਸੀਂ, ਠੀਕ ਆ। ਤੇ ਮੇਰਾ ਕੰਮ ਆ ਤੁਹਾਨੂੰ ਸਿੱਧੇ ਰਸਤੇ ਪਾਉਣਾ, ਉਸ ਰਸਤੇ ਤੇ ਚੱਲਣਾ ਜਾਂ ਨਾ ਚੱਲਣਾ ਤੁਹਾਡੇ ਤੇ ਡਿਪੈਂਡ ਆ, ਠੀਕ ਆ। ਮੈਂ ਹੁਣ ਤੁਹਾਨੂੰ ਸਿੱਧਾ ਕਲੀਅਰ ਸ਼ਬਦਾਂ ਵਿੱਚ ਫਿਰ ਕਹਿਣਾ ਚਾਹੁੰਦਾ ਵੀ ਦੋ ਵਰਦੀਆਂ ਆਪਣੀਆਂ ਠੰਡੀਆਂ ਸਵਾ ਲਿਓ, ਠੀਕ ਆ, ਜੋ ਕਿ ਹਾਫ ਬਾਜੂ ਹੋਊਗੀ, ਠੀਕ ਹੈ। ਜ਼ਿਆਦਾ ਭੀੜੀ ਵੀ ਨਾ ਸਵਾ ਲਿਓ, ਇਹ ਨਾ ਹੋਵੇ ਕਿਤੇ ਤੁਸੀਂ ਮਤਲਬ ਜਦੋਂ ਪਰੇਡ ਕਰਨੀ ਹੈ ਟ੍ਰੇਨਿੰਗ ਸੈਂਟਰ ਦੇ ਵਿੱਚ ਤੇ ਤੁਹਾਡੇ ਮਤਲਬ ਵੀ ਆਹ ਬਾਜੂ ਤੁਹਾਡੀਆਂ ਚੱਲਣ ਨਾ, ਠੀਕ ਹੈ, ਮਤਲਬ ਇੱਥੋਂ ਤੱਕ ਬਾਂਹ ਨਾ ਜਾਵੇ ਤੁਹਾਡੀ, ਤੇ ਤੁਹਾਡੀ ਪੈਂਟ ਟਾਈਟ ਹੋਵੇ, ਤੁਹਾਡੇ ਤੋਂ ਬੈਠਾ ਨਾ ਜਾਵੇ, ਤੁਹਾਡੇ ਮਤਲਬ ਜਿਵੇਂ ਕਹਿ ਦਈਏ ਵੀ ਤੁਹਾਡੀ ਝੋਲੀ ਭੀੜੀ ਹੋਵੇ, ਐਦਾਂ ਦੀ ਵੀ ਨਾ ਹੋਵੇ ਕਿ ਤੁਸੀਂ ਮਤਲਬ ਬਿਲਕੁਲ ਹੀ ਖੁੱਲ੍ਹੀ ਸਵਾ ਲਈ ਵੀ ਬਿਲਕੁਲ ਡੱਪ ਡੱਪ ਵੱਜਦੀ ਹੈ ਨਾ, ਜਿੱਦਾਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ।
ਇੰਚ ਡੇਢ ਇੰਚ ਖੁੱਲੀ ਮਤਲਬ ਕਿ ਹੋਣੀ ਚਾਹੀਦੀ ਤੁਹਾਡੀ ਵਰਦੀ, ਜਿੱਦਾਂ ਕਹਿ ਦਈਏ ਮਤਲਬ ਬਾਹਲੇ ਪੱਟ ਵੀ ਨਾ ਫਸਦੇ ਹੋਣ, ਜਿੱਦਾਂ ਕਹਿ ਦਈਏ ਆਪਾਂ ਨਾਰਮਲ, ਮੈਂ ਸਿੱਧਾ ਕਹੂੰਗਾ, ਠੀਕ ਆ। ਤੇ ਇਹ ਵੀ ਨਾ ਹੋਵੇ ਕਿ ਬਿਲਕੁਲ ਹੀ ਜਿਵੇਂ ਝੋਲਾ ਹੀ ਹੋਵੇ। ਦੋ ਠੰਡੀਆਂ ਵਰਦੀਆਂ ਔਰ ਇੱਕ ਗਰਮ ਵਰਦੀ ਜ਼ਰੂਰ ਸਵਾ ਲਿਓ, ਠੀਕ ਆ। ਅਕੋਰਡਿੰਗ ਟੂ ਆਪਣੇ ਬਜਟ 'ਚ ਦੇਖ ਲਓ ਵੀ ਜੇਕਰ ਤੁਸੀਂ ਦੋ ਹਜ਼ਾਰ ਤੋਂ ਲੈ ਕੇ ਤਿੰਨ ਹਜ਼ਾਰ ਤੱਕ ਮਤਲਬ ਵਧੀਆ, ਦੋ ਹਜ਼ਾਰ ਤੋਂ ਨਾਰਮਲ, ਪੱਚੀ ਸੌ ਥੋੜੀ ਮੀਡੀਅਮ ਆ ਜਾਂਦੀ ਹੈ ਤੇ ਤਿੰਨ ਹਜ਼ਾਰ, ਬੱਤੀ ਸੌ, ਤੇਤੀ ਸੌ ਤੱਕ ਜਿਹੜੀ ਆ ਟੌਪ ਨੌਚ ਵਰਦੀ। ਮੈਂ ਤੁਹਾਨੂੰ ਇਹੀ ਕਹੂੰਗਾ ਕਿ ਮਹਾਰਾਜ ਦੀ ਕਿਰਪਾ ਨਾਲ ਤੁਸੀਂ ਸਿਲੈਕਟ ਹੋਏ ਹੋ, ਠੀਕ ਆ, ਤੁਸੀਂ ਵਰਦੀ ਪਾਉਣ ਲਈ ਕਾਬਲ ਬਣੇ ਹੋ, ਠੀਕ ਆ, ਇੰਨੇ ਸਟੂਡੈਂਟ ਮਤਲਬ ਇੰਨੀ ਕੈਂਡੀਡੇਟਸ ਦੇ ਵਿੱਚੋਂ। ਤਾਂ ਹੁਣ ਵਰਦੀ ਪਿੱਛੇ ਨਾ ਇਹ ਚੀਜ਼ ਹੋਵੇ ਕਿ ਮਤਲਬ ਤੁਸੀਂ ਵਰਦੀ ਮਤਲਬ ਬੇਕਾਰ ਜਿਹੀ ਸਵਾ ਲਿਓ, ਠੀਕ ਆ। ਮੈਨੂੰ ਇਹ ਚੀਜ਼ ਵੀ ਕੈਂਡੀਡੇਟ ਨੇ ਪੁੱਛੀ ਸੀ, ਅਸੀਂ ਮੁੱਲ ਦੀ ਵਰਦੀ ਲੈ ਲਾਂਗੇ। ਤਾਂ ਮੈਂ ਹੁਣ ਕੀ ਕਹਾਂ ਉਸ ਬੱਚੇ ਦਾ, ਠੀਕ ਆ, ਵੀ ਜੇ ਤੁਸੀਂ ਮੁੱਲ ਦੀ ਵਰਦੀ ਲੈ ਕੇ ਹੀ ਪਾਉਣੀ ਹੈ, ਮਤਲਬ ਜਿੱਦਾਂ ਕਿ ਬਣੀ ਬਣਾਈ ਲੈ ਲਈ। ਤਾਂ ਮੈਂ ਉਹ ਬੱਚੇ ਨੂੰ ਇਹ ਪੁੱਛਿਆ ਵੀ ਕਦੇ, ਮਤਲਬ ਲੜਕੀ ਸੀਗੀ, ਮੈਂ ਕਿਹਾ ਕਦੇ ਸੂਟ ਰੈਡੀਮੇਡ ਮਤਲਬ ਕਿ ਬਾਏ ਕਰਕੇ ਪਾਇਆ ਕਦੇ, ਠੀਕ ਆ। ਤਾਂ ਉਹ ਕੁੜੀ ਦਾ ਜਵਾਬ ਸੀ ਨਾ। ਤਾਂ ਮੈਂ ਕਿਹਾ ਤੁਸੀਂ ਮੁੱਲ ਦੀ ਵਰਦੀ ਲੈ ਕੇ ਉਹਨੂੰ ਠੀਕ ਕਰਵਾਓਗੇ ਤੇ ਇਸ ਤੋਂ ਬੈਟਰ ਇਹ ਨਹੀਂ ਤੁਸੀਂ ਕੱਪੜਾ ਲੈ ਕੇ ਖੁਦ ਆਪਣੇ ਨਾਪ ਦੀ ਸਵਾਓ? ਮੈਨੂੰ ਪਤਾ ਨਹੀਂ ਲੱਗਦਾ ਵੀ ਯਾਰ ਤੁਸੀਂ ਨਾ ਦੋ ਹਜ਼ਾਰ ਤੇਈ ਵਾਲੇ ਬੜੇ ਮਤਲਬ ਬੜੇ ਸਿੰਸੀਅਰ ਕੈਂਡੀਡੇਟ ਸੀ, ਬੜੇ ਮਤਲਬ ਮੈਂ ਉਹਨਾਂ ਦੀ ਤਾਰੀਫ ਮਤਲਬ ਕਿੱਦਾਂ ਕਰਾਂ। ਇੱਕ ਦੋ ਹੈਗੇ ਸੀ ਵਿੱਚ ਜਿਹੜੇ ਟਪੂਸੀਆਂ ਮਾਰਨ ਵਾਲੇ ਵੀ ਸੀਗੇ, ਪਰ ਟਿਕਾ ਤੇ ਉਹ ਵੀ, ਠੀਕ ਹੈ। ਬਟ ਅਠਾਨਵੇਂ ਪਰਸੈਂਟ ਬੱਚੇ ਬੜੇ ਸਿੰਸੀਅਰ ਸੀਗੇ, ਅੱਜ ਵੀ ਮਤਲਬ ਮੈਥੋਂ ਪੁੱਛਦੇ ਰਹਿੰਦੇ ਨੇ ਉਹ, ਠੀਕ ਹੈ। ਟ੍ਰੇਨਿੰਗ ਕਰ ਰਹੇ ਨੇ ਫਿਲਹਾਲ, ਪੀਆਰਟੀਸੀ ਜਹਾਨ ਖੇਲਾਂ ਕਰ ਰਹੇ ਨੇ, ਆਈਐਸਟੀ ਕਪੂਰਥਲਾ ਕਰ ਰਹੇ ਨੇ, ਠੀਕ ਹੈ। ਦੋ ਜਗ੍ਹਾ ਮਤਲਬ ਕਿ ਉਹ ਟ੍ਰੇਨਿੰਗ ਕਰ ਰਹੇ ਨੇ ਬੱਚੇ, ਬਹੁਤ ਸਿੰਸੀਅਰ। ਮੈਂ ਉਹਨਾਂ ਦੀ ਪਿੱਠ ਸੁਣਦੀ, ਹੋ ਸਕਦਾ ਉਹ ਵੀਡੀਓ ਦੇਖਦੇ ਹੋਣ ਤਾਂ ਚਲੋ ਠੀਕ ਆ, ਬਟ ਉਹਨਾਂ ਦੀ ਪਿੱਠ ਸੁਣਦੀ ਹੈ ਕਿ ਬੜੇ ਸਿੰਸੀਅਰ ਬੱਚੇ ਸੀ। ਔਰ ਦੋ ਹਜ਼ਾਰ ਚੌਵੀ ਵਾਲੇ ਨਾ ਜਿਹੜੇ ਕੈਂਡੀਡੇਟਸ, ਮੈਂ ਕਹਿੰਦਾ ਵੀ ਸੱਤਰ ਪਰਸੈਂਟ ਕੈਂਡੀਡੇਟ ਬਹੁਤ ਵਧੀਆ ਨੇ, ਪਰ ਤੀਹ ਪਰਸੈਂਟ ਕੈਂਡੀਡੇਟ ਇਦਾਂ ਨੇ ਕਿ ਜਿਨ੍ਹਾਂ ਨੂੰ ਮਤਲਬ ਸੈਂਸ ਹੀ ਹੈ ਨਹੀਂ ਗੀ। ਤਾਂ ਮੈਂ ਇਹੀ ਗੱਲ ਕਹੂੰਗਾ ਕਿ ਸੁਧਰ ਜਾਓ, ਠੀਕ ਆ। ਤੇ ਬਾਕੀ ਫਿਰ ਜੇ ਨਾ ਸੁਧਰੋਗੇ ਤਾਂ ਫਿਰ ਪੁਲਿਸ ਨੂੰ ਆਪਣਾ ਕੰਮ ਕਰਾਉਣਾ ਆਉਂਦਾ। ਤੁਸੀਂ ਹਜੇ ਰਿਕਰੂਟ ਵੀ ਨਹੀਂ ਹੋਏਗੇ, ਤੇ ਜਦੋਂ ਰਿਕਰੂਟ ਹੀ ਜਾਓਗੇ ਨਾ ਤੇ ਨਾਸੀ ਧੂੰਆਂ ਲਿਆ ਦਿੰਦੇ ਆ, ਠੀਕ ਆ। ਤਾਂ ਤੁਹਾਡੇ ਜਿਹੜੇ ਉਸਤਾਦ ਜੀ ਹੋਣਗੇ ਨਾ, ਉਸਤਾਦ ਜੀ ਵੀ ਉੱਥੇ ਕਾਂਸਟੇਬਲ ਹੀ ਹੋਣਗੇ। ਜਿੱਦਾਂ ਤੁਸੀਂ ਕਰਦੇ ਨੇ ਨਾ ਭਾਜੀ, ਬ੍ਰਦਰ, ਠੀਕ ਆ, ਜਾਂ ਯਾਰ, ਹਾਂ ਛੱਡੋ ਮੈਂ ਹੁਣ ਕੀ ਕਵਾਂ, ਤੇ ਮਤਲਬ ਟੰਗ ਕੇ ਰੱਖ ਦਿੰਦੇ ਆ ਉੱਥੇ, ਠੀਕ ਆ, ਨੱਕ ਨਾਲ ਲਕੀਰਾਂ ਕਢਾ ਦਿੰਦੇ ਆ। ਤਾਂ ਆਪਦੀ ਬੋਲੀ ਦੇ ਵਿੱਚ ਮਿਠਾਸ ਲਿਆਓ, ਇੱਕ ਸੀਨੀਅਰ ਨੂੰ ਕੀ ਇੱਜ਼ਤ ਦੇਣੀ ਆ, ਠੀਕ ਆ, ਤੇ ਉਹ ਆਪਣੀ ਬੋਲੀ ਦੇ ਵਿੱਚ ਲਿਆਓ ਤਾਂ ਕਿ ਤੁਸੀਂ ਅੱਗੇ ਮਹਿਕਮੇ ਸਰਵਾਈਵ ਕਰਨਾ। ਮੰਨ ਕੇ ਚਲੋ ਤੁਸੀਂ ਕਾਂਸਟੇਬਲ ਆ ਨਾ, ਤੇ ਤੁਹਾਡੇ ਉਸਤਾਦ ਜੀ ਵੀ ਕਾਂਸਟੇਬਲ ਹੋਣ, ਤਾਂ ਕੀ ਤੁਸੀਂ ਜਦੋਂ ਉਹਨਾਂ ਨੂੰ ਬੁਲਾਓਗੇ ਤਾਂ ਭਾਜੀ ਕਹਿ ਕੇ ਬੁਲਾਓਗੇ, ਬ੍ਰਦਰ ਕਹਿ ਕੇ ਬੁਲਾਓਗੇ, ਸਰ ਕਹਿ ਕੇ ਬੁਲਾਓਗੇ?
ਠੀਕ ਆ। ਚਲੋ, ਮੈਂ ਥੋੜਾ ਟੌਪਿਕ ਤੋਂ ਥੋੜਾ ਸਾਈਡ ਤੇ ਹੋ ਗਿਆ। ਮੈਂ ਗੱਲ ਕਰ ਰਿਹਾ ਵੀ ਤੁਸੀਂ ਮੇਰੀ ਗੱਲ ਸਮਝਿਆ ਕਰੋ, ਸੁਣਿਆ ਕਰੋ, ਤਾਂ ਕਿ ਤੁਹਾਨੂੰ ਅੱਗੇ ਕੋਈ ਦਿੱਕਤਾਂ ਦੀ, ਮਤਲਬ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਇਹ ਚੀਜ਼ ਮੈਂ ਸਾਰਿਆਂ ਲਈ ਕਹਿਣਾ, ਚਾਹੇ ਉਹ ਡਿਸਟ੍ਰਿਕਟ ਆ, ਚਾਹੇ ਉਹ ਆਰਮਡ ਆ, ਸਾਰਿਆਂ ਨੇ ਜਿਹੜੀਆਂ ਹੈਗੀਆਂ ਵਰਦੀਆਂ ਉਹ ਖਾਕੀ ਹੀ ਸਵਾਉਣੀਆਂ, ਖਾਕੀ ਸਵਾਉਣੀਆਂ। ਕਿਤੇ ਕਾਲੀ, ਪੀਲੀ, ਜੋ ਵੀ ਤੁਸੀਂ ਮੈਨੂੰ ਪੁੱਛਦੇ ਰਹਿੰਦੇ ਨਾ, ਉਹ ਨਾ ਸਵਾ ਲਿਓ। ਟ੍ਰੇਨਿੰਗ ਸੈਂਟਰ ਦੇ ਵਿੱਚ ਡਰੈਸ ਖਾਕੀ ਹੀ ਚੱਲਦੀ ਆ। ਦੋ ਠੰਡੀਆਂ ਔਰ ਇੱਕ ਗਰਮ ਵਰਦੀ ਸਵਾ ਲਿਓ, ਤਿੰਨ ਵਰਦੀਆਂ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ। ਤੇ ਇਹਨਾਂ ਸ਼ਬਦਾਂ ਨਾਲ ਹੀ ਮੈਂ ਤੁਹਾਡੇ ਤੋਂ ਵਿਦਾ ਲੈਣਾ, ਤੇ ਇਸੇ ਤਰ੍ਹਾਂ ਚੈਨਲ ਨਾਲ ਜੁੜੇ ਰਹੋ, ਬਣੇ ਰਹੋ, ਤੇ ਮੈਂ ਤੁਹਾਡੇ ਆਉਣ ਵਾਲੇ ਦਿਨਾਂ ਵਿੱਚ ਟੌਪਿਕ ਕਲੀਅਰ ਕਰਦਾ ਰਹੂੰਗਾ। ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਆਪਣੇ ਜਿਹੜੇ ਆ ਕਮੈਂਟਸ ਵਗੈਰਾ ਜ਼ਰੂਰ ਰੱਖਿਆ ਕਰੋ, ਠੀਕ ਆ ਜੀ। ਤੇ ਆਪਣੇ ਟੌਪਿਕਸ ਜੇ ਤੁਸੀਂ ਦੱਸੋਗੇ ਤਾਂ ਮੈਂ ਉਹ ਕਲੀਅਰ ਕਰੂੰਗਾ। ਤੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਆ ਕਰੋ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ, ਕਿਸੇ ਹੋਰ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।